ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰੁਪਿੰਦਰ ਸਿੰਘ ਸੰਧੂ, ਸਾਬਕਾ ਚੇਅਰਮੈਨ ਜ਼ਿਲ੍ਹਾ ਯੋਜਨਾ ਬੋਰਡ ਬਰਨਾਲਾ। ਅੱਜ ਜਿਹੜਾ ਇਹ ਬੀੜਾ ਚੱਕਿਆ, ਕੱਲ੍ਹ ਅਸੀਂ, ਮੈਂ, ਸਤਨਾਮ ਰਾਹੀ ਜੀ ਜ਼ਿਲ੍ਹਾ ਪ੍ਰਧਾਨ ਜੀ, ਬਿੱਟੂ ਦਵਾਨਾ ਜੀ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ, ਸਰਜੀਤ ਸਿੰਘ ਮੈਨੇਜਰ ਜੀ ਔਰ ਜਿਹੜੇ ਸਾਡੇ ਆਪਣੇ ਸੰਜੀਵ ਸ਼ੋਰੀ ਜੀ ਜਿਹੜੇ ਵਾਈਸ ਪ੍ਰਧਾਨ ਨੇ, ਇੱਥੇ ਇਕੱਠੇ ਹੋਏ। ਉਦੋਂ ਗੱਲ ਹੋਈ ਵੀ ਆਪਣਾ ਪ੍ਰਧਾਨ ਖੜ੍ਹ ਖੜ੍ਹ ਕੇ 40-40 ਲੱਖ ਦੀਆਂ ਚੀਜ਼ਾਂ ਇਕੱਲੀਆਂ ਅਨਾਉਂਸ ਹੀ ਨਹੀਂ ਕਰਦਾ ਬਲਕਿ ਦਿੰਦਾ। ਉਹਨੇ ਇਹ ਨਹੀਂ ਕਿਹਾ ਵੀ ਮੈਂ ਇਹਦਾ ਕੋਈ ਗੱਡੀ ਫਸ ਜੂ ਜਾਂ ਮੈਂ ਇੱਥੇ ਨਾ ਜਾਵਾਂ। ਉਹਨੇ ਸਾਰੀਆਂ ਬਾਹਾਂ ਫੜੀਆਂ। ਜੇ ਕੋਈ ਕਿਸ਼ਤੀ ਦੀ ਗੱਲ ਕੀਤੀ, ਬੋਟ ਦੀ ਗੱਲ ਕੀਤੀ ਤਾਂ ਬੋਟ ਦੀ ਹੋ ਗਈ। ਆਹ ਜਿਹੜਾ ਪਹਿਲਾ ਉੱਦਮ ਸ਼੍ਰੋਮਣੀ ਅਕਾਲੀ ਦਲ ਦੇ ਦਿਸ਼ਾ ਨਿਰਦੇਸ਼ ਅਨੁਸਾਰ ਅੱਜ ਅਸੀਂ ਆਪਣੀਆਂ ਜਿਹੜੇ ਅਸੀਂ ਚਾਰੇ ਬੰਦੇ ਇਕੱਠੇ ਹੋਏ, ਪੰਜੇ ਬੰਦੇ ਇਕੱਠੇ ਹੋਏ, ਉਹ ਆਪਣੀਆਂ ਆਪਣੀਆਂ ਜੇਬਾਂ 'ਚੋਂ ਕੀਤਾ ਔਰ ਇਸ ਨੂੰ ਹੋਰ ਵੱਡੀ ਮੁਹਿੰਮ ਬਣਾ ਕੇ ਇਹ ਏਸੀ ਗੁਰਦੁਆਰਾ ਬੀਬੀ ਪ੍ਰਧਾਨ ਦੇ, ਕਿਉਂਕਿ ਇੱਥੇ ਸਾਡੇ ਸਰਦਾਰ ਸਰਜੀਤ ਸਿੰਘ ਮੈਨੇਜਰ, ਸਰਦਾਰ ਪਰਮਜੀਤ ਸਿੰਘ ਖਾਲਸਾ ਜੀ ਸਾਨੂੰ ਉਚੇਚੇ ਤੌਰ 'ਤੇ ਇਹ ਬਹੁਤ ਵੱਡਾ ਸਹਿਯੋਗ ਦਿੰਦੇ ਨੇ ਔਰ ਸਾਡੇ ਨਾਲ ਤੁਰ ਕੇ ਸਾਰਾ ਸਮਾਨ ਵੀ ਇਕੱਠਾ ਕਰਾਉਂਦੇ ਨੇ। ਇਸੇ ਜਗ੍ਹਾ 'ਤੇ ਫਿਰ ਅਸੀਂ ਇਹੀ ਰੂਟੀਨ ਕਰਦੇ ਰਹਾਂਗੇ। ਤੁਹਾਡਾ ਪ੍ਰੈਸ ਵਾਲਿਆਂ ਦਾ ਮੈਂ ਉਚੇਚੇ ਤੌਰ 'ਤੇ ਧੰਨਵਾਦ ਕਰਦਾ। ਅਗਰ ਤੁਸੀਂ ਇਸ ਗੱਲ ਨੂੰ ਲੋਕਾਂ ਦੇ ਵਿੱਚ ਲੈ ਕੇ ਜਾਓਗੇ ਤਾਂ ਆਮ ਲੋਕਾਂ ਦੀ ਵੱਡੀ ਮੂਵਮੈਂਟ ਬਣ ਕੇ ਉੱਥੇ ਜਿਹੜੇ ਵਿਚਾਰੇ ਅੱਜ ਬੇਸਹਾਰਾ ਨੇ, ਜਿਹੜੇ ਕਰੋੜਾਂਪਤੀ ਸੀ, ਉਹਨਾਂ ਦਾ ਕੁਛ ਨਾ ਕੁਛ ਸਹਾਰਾ ਹੋ ਜਾਊਗਾ। ਤੁਹਾਡਾ ਉਚੇਚੇ ਤੌਰ 'ਤੇ ਮੈਂ ਮੀਡੀਆ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਸੰਜੀਵ ਸ਼ੋਰੀ, ਵਾਈਸ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਪੰਜਾਬ। ਅੱਜ ਜੋ ਸਾਡੇ ਪੰਜਾਬ ਵਿੱਚ ਬਹੁਤ ਵੱਡਾ ਇੱਕ ਨੁਕਸਾਨ ਹੋ ਰਿਹਾ, ਸਾਡੇ ਜਿੱਥੇ ਹੜ੍ਹ ਆਏ ਹੋਏ ਨੇ, ਬਹੁਤ ਜ਼ਿਆਦਾ ਉੱਥੇ ਮਾਰ ਪੈ ਰਹੀ ਹੈ ਲੋਕਾਂ ਨੂੰ। ਜਿੱਥੇ ਸਰਕਾਰਾਂ ਦੇ ਕੰਮ ਹੁੰਦੇ ਨੇ, ਪਰ ਸਾਨੂੰ ਸਭ ਨੂੰ ਇਹ ਪਤਾ ਲੱਗ ਗਿਆ ਵੀ ਸਰਕਾਰ ਬੁਰੀ ਤਰ੍ਹਾਂ ਫੇਲ ਆ। ਸਾਡਾ ਜਿਹੜਾ ਮੁੱਖ ਮੰਤਰੀ ਆ ਮੌਜੂਦਾ, ਉਹ ਕਦੇ ਤਾਮਿਲਨਾਡੂ ਤੁਰਿਆ ਫਿਰਦਾ। ਉਹ ਤਾਮਿਲਨਾਡੂ ਜਾ ਕੇ ਕਹਿ ਰਿਹਾ ਵੀ ਅਸੀਂ ਜਵਾਕਾਂ ਨੂੰ ਇਡਲੀਆਂ ਦੇ ਜਿਹੜੇ ਬ੍ਰੇਕਫਾਸਟ ਆ ਉਹ ਦੇਖਣ ਆਇਆ, ਮੈਂ ਪੰਜਾਬ 'ਚ ਸ਼ੁਰੂ ਕਰੂੰਗਾ। ਉਹਨੂੰ ਇਹ ਨਹੀਂ ਪਤਾ ਵੀ ਮੇਰੀ ਜਿਹੜੀ ਜ਼ਿੰਮੇਵਾਰੀ ਆ, ਲੋਕ ਜਿਹੜੇ ਉਰੇ ਵਿਪਤਾ ਨਾਲ ਫਸੇ ਹੋਏ ਨੇ, ਲੋਕਾਂ ਦੀਆਂ ਫਸਲਾਂ ਖਰਾਬ ਮਰ ਗਈਆਂ, ਜਿਹੜੇ ਸਾਡੇ ਆਪਣਾ ਮਜ਼ਦੂਰ ਲੋਕ ਸੀਗੇ ਉਹਨਾਂ ਦੀਆਂ ਦਿਹਾੜੀਆਂ ਮਰ ਗਈਆਂ, ਡੰਗਰ ਪਸ਼ੂ ਪਾਣੀ 'ਚ ਤੁਰੇ ਫਿਰਦੇ ਆ, ਲੋਕਾਂ ਨੂੰ ਰਹਿਣ ਪਿੱਛੇ ਘਰ ਖਤਮ ਹੋ ਗਏ, ਉਹਨੂੰ ਕੋਈ ਫਿਕਰ ਨਹੀਂ ਇਸ ਗੱਲ ਦਾ। ਇਸ ਕਰਕੇ ਜੋ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਮਾਂ ਪਾਰਟੀ ਆ, ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ, ਇਹ ਪਹਿਲਾਂ ਵੀ ਹਮੇਸ਼ਾ ਸ਼ੁਰੂ ਤੋਂ ਹੀ ਰਿਹਾ ਵੀ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਲੋਕਾਂ ਨਾਲ ਪੰਜਾਬ ਵਾਸਤੇ ਖੜੀ ਆ। ਅੱਜ ਵੀ ਉਹ ਤੁਹਾਨੂੰ ਸਾਹਮਣੇ ਆਪਾਂ ਦੇਖਿਆ ਕਿ ਉਹ ਪਿੰਡ ਪਿੰਡ ਬਾਰਡਰਾਂ ਤੇ ਜਾ ਕੇ ਇਹ ਲੋਕਾਂ ਦੀ ਜਿਹਨੂੰ ਜੋ ਚਾਹੀਦਾ, ਚਾਹੇ ਕਿਤੇ ਕੋਈ ਇੰਜਨ ਚਾਹੀਦਾ ਨੇ, ਕੋਈ ਡੀਜ਼ਲ ਚਾਹੀਦਾ, ਕੋਈ ਪਾਈਪਾਂ ਚਾਹੀਦੀਆਂ ਨੇ, ਉਹ ਆਪਣੇ ਪੱਲਿਓਂ ਵੀ ਦੇ ਰਹੇ ਨੇ। ਤੇ ਉਹਨਾਂ ਨੇ ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਸਾਡੇ ਸਾਰੇ ਵਰਕਰਾਂ ਸਾਹਿਬਾਨਾਂ ਦੀ ਡਿਊਟੀ ਲਾਈ ਆ ਔਰ ਅਲੱਗ-ਅਲੱਗ ਏਰੀਏ 'ਚ ਸਾਡੀ ਡਿਊਟੀ ਲਾਈ ਆ। ਅਸੀਂ ਉਹਨਾਂ ਦੇ ਹੁਕਮਾਂ ਅਨੁਸਾਰ ਬਰਨਾਲੇ ਤੋਂ ਜੋ ਉਹਨਾਂ ਨੇ ਸਾਨੂੰ ਸਮਾਨ ਕਿਹਾ, ਉਹ ਅਸੀਂ ਅੱਜ ਰਵਾਨਾ ਕਰ ਰਹੇ ਹਾਂ ਔਰ ਜਿਵੇਂ ਜਿਵੇਂ ਅੱਗੇ ਸਾਨੂੰ ਜੋ ਜੋ ਹੁਕਮ ਕਰਨਗੇ, ਅਸੀਂ ਉਵੇਂ ਉਵੇਂ ਉਹ ਸਮਾਨ ਭੇਜੀ ਜਾਵਾਂਗੇ।
ਦੇਖੋ, ਪੰਜਾਬ ਦੇ ਵਿੱਚ ਪਿਛਲੇ ਸਮੇਂ ਤੋਂ ਹੜ੍ਹਾਂ ਦੀ ਜੋ ਤਰਾਸਦੀ ਆਈ ਹੋਈ ਆ, ਉਹ ਸਾਰੇ ਲੋਕਾਂ ਨੂੰ ਪਤਾ, ਕਿਉਂਕਿ ਪੰਜਾਬ ਦੇ ਵਿੱਚ ਇੰਨਾ ਕੁ ਜ਼ਿਆਦਾ ਹੜ੍ਹਾਂ ਦੀ ਮਾਰ ਨਾਲ ਪੰਜਾਬ ਦਾ ਨੁਕਸਾਨ ਹੋ ਗਿਆ, ਜਿਹਦੇ 'ਚ ਸਰਕਾਰ ਵੱਲੋਂ ਜਾਂ ਹੋਰ ਕਿਸੇ ਰਾਜਨੀਤਿਕ ਪਾਰਟੀ ਵੱਲੋਂ ਕੋਈ ਯੋਗਦਾਨ ਨਹੀਂ ਪਾਇਆ ਜਾ ਰਿਹਾ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜਦੋਂ ਤੋਂ ਪੰਜਾਬ ਦੇ ਵਿੱਚ ਇਹ ਤਰਾਸਦੀ ਆਈ ਆ, ਉਸ ਦਿਨ ਤੋਂ ਹੀ ਰੋਜ਼ ਪੰਜਾਬ ਦੇ ਵਿੱਚ ਸਰਗਰਮ ਨੇ। ਉਹਨਾਂ ਨੇ ਪਾਰਟੀ ਦੇ ਲੀਡਰ ਸਾਹਿਬਾਨਾਂ ਦੀ, ਪਾਰਟੀ ਦੇ ਵਰਕਰ ਸਾਹਿਬਾਨਾਂ ਦੀ ਡਿਊਟੀ ਲਾਈ ਆ ਵੀ ਆਪਾਂ ਸ਼੍ਰੋਮਣੀ ਅਕਾਲੀ ਦਲ ਜਿਹੜਾ ਸਾਰਾ ਹੈਗਾ, ਉਹ ਇਸ ਦੁੱਖ ਦੀ ਘੜੀ ਦੇ ਵਿੱਚ, ਔਖੇ ਸਮੇਂ ਦੇ ਵਿੱਚ ਪੰਜਾਬ ਦੇ ਨਾਲ ਖੜ੍ਹੇ। ਅੱਜ ਪ੍ਰਧਾਨ ਸਾਹਿਬ ਦੇ ਉਹਨਾਂ ਦੇ ਹੁਕਮਾਂ ਦੇ ਅਨੁਸਾਰ ਹੀ ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ ਬਰਨਾਲਾ ਦੀ ਟੀਮ ਵੱਲੋਂ ਜਿਹੜੇ ਹੜ੍ਹ ਪੀੜਤ ਨੇ ਸਾਡੇ ਭਰਾ, ਉਹਨਾਂ ਲਈ ਜਿਹੜਾ ਹੈਗਾ ਗਾ ਪਾਣੀ ਅਤੇ ਜਿਹੜਾ ਆਪਣੇ ਮੱਕੀ ਦਾ ਅਚਾਰ, ਹੋਰ ਸਮੱਗਰੀ ਜਿਵੇਂ ਛੋਲੇ ਵਗੈਰਾ ਨੇ, ਜਿਵੇਂ ਆਪਣੇ ਮੱਛਰਦਾਨੀਆਂ ਨੇ, ਉਹ ਸਾਰਾ ਸਮਾਨ ਜਿਹੜਾ ਹੈਗਾ ਅੱਜ ਜਲਾਲਾਬਾਦ ਹਲਕੇ ਦੇ ਵਿੱਚ ਰਵਾਨਾ ਕੀਤਾ ਜਾ ਰਿਹਾ ਹੈਗਾ। ਜੋ ਅਸੀਂ ਸਾਰੀ ਲੀਡਰਸ਼ਿਪ ਖੜ੍ਹੀ ਆ ਜ਼ਿਲ੍ਹੇ ਦੀ, ਹੋਰ ਵੀ ਜੋ ਇਹ ਅੱਜ ਸ਼ੁਰੂਆਤ ਆ। ਅਸੀਂ ਹੁਣ ਦਿਨੋਂ ਦਿਨ ਇਸ ਚੀਜ਼ ਨੂੰ ਸਰਗਰਮ ਕਰਕੇ ਜਿੱਥੇ ਜਿੱਥੇ ਪ੍ਰਧਾਨ ਸਾਹਿਬ ਦਾ ਹੁਕਮ ਹੋਊਗਾ ਸਾਰੇ ਪੰਜਾਬ 'ਚ, ਉੱਥੇ ਰਾਹਤ ਸਮੱਗਰੀ ਜਿਹੜੀ ਹੜ੍ਹ ਪੀੜਤਾਂ ਦੀ ਉਹ ਪਹੁੰਚਾਵਾਂਗੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਆ, ਹਮੇਸ਼ਾ ਪੰਜਾਬ ਵਾਸਤੇ ਖੜ੍ਹੀ ਆ। ਅੱਜ ਵੀ ਪੰਜਾਬ ਦੇ ਦੁੱਖ ਦੇ ਵੀ ਖੜ੍ਹੇ ਆ ਅਸੀਂ, ਪੰਜਾਬ ਦੇ ਸੁੱਖ ਦੇ ਵੀ ਖੜ੍ਹੇ ਆ। ਸ਼੍ਰੋਮਣੀ ਅਕਾਲੀ ਦਲ ਇਸ ਜਿਹੜੀ ਦਿੱਕਤ ਆਈ ਹੋਈ ਆ, ਤਰਾਸਦੀ ਆਈ ਹੋਈ ਆ ਪੰਜਾਬ ਦੇ ਵਿੱਚ, ਉਹਦੇ ਲਈ ਹਰ ਵੇਲੇ ਤਿਆਰ ਰਹੂਗਾ। ਇਹਦੇ 'ਚ 100 ਕੁਆਂਟਲ ਤਾਂ ਹੈਗਾ ਗਾ ਮੱਕੀ ਦਾ ਅਚਾਰ, 350 ਬੋਤਲਾਂ ਦੇ ਪੈਕਟ ਨੇ ਇੱਕ ਇੱਕ ਲੀਟਰ ਦੀਆਂ ਦੇ। ਉਦੋਂ ਬਾਅਦ ਮੱਛਰਦਾਨੀਆਂ ਨੇ ਜਿਹੜੀਆਂ ਪਾਣੀ ਦੇ ਵਿੱਚ ਇੱਕ ਕਿੱਟ ਹੁੰਦੀ ਆ, ਉਹ ਕਿੱਟ ਆ, ਔਰ ਛੋਲੇ ਨੇਗੇ, ਛੋਲਿਆਂ ਦੀ ਪੈਕਿੰਗ ਕਰ ਰਹੇ ਆ, ਦਾਲਾਂ ਨੇ, ਮਤਲਬ ਕਿ ਦਾਲਾਂ ਦੀ ਪੈਕਿੰਗ ਕੀਤੀ ਹੋਈ ਹੈ। ਅੱਜ ਇੱਥੇ ਵੀ ਆਪਣੇ ਗੁਰਦੁਆਰਾ ਬੀਬੀ ਪ੍ਰਧਾਨ ਕੌਰ ਜੀ ਦੇ ਗੁਰੂ ਤਪ ਸਥਾਨ ਤੋਂ ਇਹ ਗੱਡੀਆਂ ਨੇ ਜਿਹੜੀਆਂ ਤੁਹਾਡੇ ਸਾਹਮਣੇ ਜਿਹੜੀਆਂ ਖੜ੍ਹੀਆਂ, ਟਰੈਕਟਰ ਨੇਗੇ, ਬਾਕੀ ਆ ਗੱਡੀਆਂ ਨੇ ਜਿਹੜੀਆਂ ਸਾਰੀਆਂ ਖੜ੍ਹੀਆਂ, ਅੱਜ ਇੱਥੋਂ ਅਸੀਂ ਤੋਰ ਰਹੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਪੰਜਾਬ ਦੇ ਵਿੱਚ ਬਹੁਤ ਵੱਡੀ ਤਰਾਸਦੀ ਆਈ ਹੋਈ ਹੈ, ਹੜ੍ਹ ਆਏ ਹੋਏ ਨੇ, ਜਿੱਥੇ ਉਹਨਾਂ ਲੋਕਾਂ ਦੀ ਮਦਦ ਦੇ ਲਈ ਸਾਰੀਆਂ ਸੰਸਥਾਵਾਂ ਕਰ ਰਹੀਆਂ ਨੇ, ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਹਨਾਂ ਹੜ੍ਹ ਪੀੜਤਾਂ ਦੇ ਲਈ ਸਮੇਂ-ਸਮੇਂ ਤੇ ਸਾਰੀਆਂ ਜਿਹੜੀਆਂ ਸਹੂਲਤਾਂ ਉਪਲਬਧ ਕਰਵਾਈਆਂ ਜਾਂਦੀਆਂ ਨੇ। ਜ਼ਿਲ੍ਹਾ ਬਰਨਾਲਾ ਵੱਲੋਂ ਗੁਰਦੁਆਰਾ ਤਪ ਸਥਾਨ ਬੀਬੀ ਪ੍ਰਧਾਨ ਕੌਰ ਦੇ ਸਥਾਨ ਤੇ ਜਿੱਥੇ ਇੱਥੇ ਸਾਰੇ ਤਰ੍ਹਾਂ ਦੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ, ਉੱਥੇ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹੇ ਦੀ ਸਮੁੱਚੀ ਟੀਮ ਵੱਲੋਂ ਬਹੁਤ ਵੱਡਾ ਉਪਰਾਲਾ ਕਰਕੇ ਅੱਜ ਜਿਹੜੇ ਟਰੈਕਟਰ ਟਰਾਲੀਆਂ ਤੇ ਟਰੱਕ ਰਾਸ਼ਨ ਦੇ, ਅਚਾਰ ਦੇ, ਪਾਣੀ ਦੇ ਭਰ ਕੇ ਜਲਾਲਾਬਾਦ ਤੋਰੇ ਜਾ ਰਹੇ ਹੈ, ਕਿਉਂਕਿ ਬੀਬੀ ਪ੍ਰਧਾਨ ਕੌਰ ਦੇ ਅਸਥਾਨ ਤੇ ਅਸੀਂ ਜਿੱਥੇ ਇੱਕ ਰਾਹਤ ਕੈਂਪ ਲਾਇਆ ਹੋਇਆ ਹੈ, ਸਾਨੂੰ ਮਾਨਯੋਗ ਡੀਸੀ ਸਾਹਿਬ ਨੇ ਹੁਕਮ ਕੀਤਾ ਸੀ, ਰਾਹਤ ਕੈਂਪ ਵੀ ਲਾਏ ਹੋਏ ਹੈ ਅਤੇ ਨਾਲ ਹੀ ਜੋ ਜ਼ਿਲ੍ਹੇ ਦੇ ਵਿੱਚ ਜਿੱਥੇ ਵੀ ਲੰਗਰ ਦੀ ਲੋੜ ਹੈ ਅਸੀਂ ਲੰਗਰ ਪਹੁੰਚਾਉਣੇ ਹੈ, ਹੜ੍ਹ ਪੀੜਤਾਂ ਨੂੰ ਜਾਂ ਕਿਸੇ ਗਰੀਬ ਨੂੰ ਲੋੜਾਂ ਪ੍ਰਬੰਧ ਕੀਤੇ ਜਾਂਦੇ ਹੈ। ਉੱਥੇ ਹੀ ਬਹੁਤ ਸਾਰੇ ਲੋਕਾਂ ਵੱਲੋਂ ਸਾਨੂੰ ਇਹ ਹੁਕਮ ਕੀਤਾ ਜਾਂਦਾ ਹੈ ਕਿ ਅਸੀਂ ਸਮਾਨ ਤੁਹਾਡੇ ਸਥਾਨ ਤੇ ਭੇਜਾਂਗੇ ਤੇ ਅਸੀਂ ਸਾਰੀ ਸੰਗਤ ਨਾਲ ਵਾਅਦਾ ਕਰਦੇ ਹਾਂ, ਜਿਵੇਂ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਟੀਮ ਨੇ ਬਹੁਤ ਵੱਡੀ ਪਹਿਲ ਕੀਤੀ ਹੈ, ਇੱਥੋਂ ਟਰੱਕ ਰਵਾਨਾ ਕੀਤੇ ਨੇ। ਇਹ ਟਰੱਕ ਅੱਜ ਹੀ ਨਹੀਂ, ਹੁਣ ਰੋਜ਼ਾਨਾ ਜਿਹੜੇ ਇੱਥੋਂ ਰਵਾਨਾ ਹੋਇਆ ਜਾਇਆ ਕਰਨਗੇ। ਜਿਵੇਂ ਜਿਵੇਂ ਸਾਡੇ ਕੋਲ ਸਮਾਨ ਆਈ ਜਾਂਦਾ, ਸੰਗਤਾਂ ਦੇ ਵੀ ਰਹੀਆਂ ਨੇ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਮਾਨਯੋਗ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਵੱਲੋਂ ਹੁਕਮ ਹੈ ਕਿ ਕਿਸੇ ਤਰ੍ਹਾਂ ਦੀ ਕੋਈ ਥੋੜ ਨਹੀਂ, ਵੱਧ ਤੋਂ ਵੱਧ ਉਹਨਾਂ ਦੀ ਮਦਦ ਕੀਤੀ ਜਾਵੇ। ਰੋਜ਼ਾਨਾ ਹੀ ਇੱਥੋਂ ਜਿਹੜੀਆਂ ਗੱਡੀਆਂ ਤੋਰੀਆਂ ਜਾਇਆ ਕਰਨਗੀਆਂ, ਸਾਡੇ ਸੇਵਾਦਾਰ ਲੱਗੇ ਹੋਏ ਨੇ, ਕੋਈ ਪੀਪੀ ਕਿੱਟਾਂ ਦਾ ਪ੍ਰਬੰਧ ਕਰ ਰਹੇ ਆ, ਕੋਈ ਜਿਹੜੀ ਪੈਕੇਜ ਕਰ ਰਹੇ ਨੇ ਬਿਸਕੁਟਾਂ ਦੀ, ਛੋਲਿਆਂ ਦੀ। ਅਸੀਂ ਰੋਜ਼ਾਨਾ ਸੇਵਾ ਕਰਕੇ ਜਿਹੜਾ ਇੱਥੋਂ ਸਮਾਨ ਹੈ ਉਹ ਜਿੱਥੇ ਜਿੱਥੇ ਲੋੜ ਹੈ, ਅਸੀਂ ਸਾਡੇ ਸੰਪਰਕ ਨੇ ਸ਼੍ਰੋਮਣੀ ਕਮੇਟੀ ਦੇ ਅਫਸਰ ਸਾਹਿਬਾਨਾਂ ਨਾਲ, ਜਿੱਥੇ ਜਿੱਥੇ ਜਿਹੜੀ ਚੀਜ਼ ਦੀ ਲੋੜ ਹੈ ਸ਼ਹਿਰ ਬਰਨਾਲਾ ਵੱਲੋਂ, ਤਪ ਸਥਾਨ ਦੀ ਸੰਗਤ ਵੱਲੋਂ, ਸਮੁੱਚੀ ਸੰਗਤ ਵੱਲੋਂ ਉੱਥੇ ਪਹੁੰਚਾਇਆ ਜਾਇਆ ਕਰੂ। ਅਸੀਂ ਸੇਵਾ ਨੂੰ ਤਤਪਰ ਹੈ। ਬਹੁਤ ਬਹੁਤ ਧੰਨਵਾਦ ਜੀ।
ਮੈਂ ਯਾਦਵਿੰਦਰ ਸਿੰਘ ਬਿੱਟੂ ਦੀਵਾਨਾ, ਜ਼ਿਲ੍ਹਾ ਸ਼ਹਿਰੀ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਬਰਨਾਲਾ। ਜਿਹੜਾ ਸਾਡੀ ਖੇਤਰੀ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਆ, ਉਹ ਲੋਕਾਂ ਦੇ ਹਿੱਤਾਂ ਲਈ ਲੋਕਾਂ ਵਿੱਚ ਰਹਿ ਕੇ ਲੋਕ ਸੇਵਾ ਕਰਦੇ ਆ। ਜਿਹੜੀ ਤਰਾਸਦੀ ਉਸ ਅਕਾਲ ਪੁਰਖ ਪਰਮਾਤਮਾ ਵੱਲੋਂ ਜਿਹੜੀ ਫਲੱਡ ਆਏ ਨੇ, ਹੜ੍ਹ ਆ ਗਏ, ਤਕਰੀਬਨ 9 ਜ਼ਿਲ੍ਹੇ ਜਿਹੜੇ ਇਹਦੇ ਦਰਿਆਵਾਂ ਦੇ ਨੇੜੇ ਆ, ਬਹੁਤ ਵੱਡੀ ਮਾਰ ਦੇ ਵਿੱਚ ਆਏ ਆ। ਉਸੇ ਨੂੰ ਦੇਖਦਿਆਂ ਸਾਡੇ ਪ੍ਰਧਾਨ ਜੀ ਆ ਸੁਖਬੀਰ ਸਿੰਘ ਬਾਦਲ ਸਾਹਿਬ, ਉਸੇ ਦਿਨ ਤੋਂ ਹੀ ਲੋਕਾਂ ਦੇ ਵਿੱਚ ਨੇ। ਤੁਸੀਂ ਆਮ ਸੋਸ਼ਲ ਮੀਡੀਆ ਤੇ ਆਪਾਂ ਦੇਖਦੇ ਆ। ਉਸੇ ਤਹਿਤ ਹੀ ਅੱਜ ਅਸੀਂ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ ਬਰਨਾਲਾ ਦੀ ਟੀਮ, ਮੇਰੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਜ਼ਿਲ੍ਹਾ ਦਿਹਾਤੀ ਪ੍ਰਧਾਨ ਸਤਨਾਮ ਸਿੰਘ ਰਾਹੀ ਜੀ ਖੜੇ ਆ, ਸਰਦਾਰ ਰੁਪਿੰਦਰ ਸਿੰਘ ਜੀ ਸੰਧੂ ਸਾਹਿਬ ਆ, ਸਾਬਕਾ ਚੇਅਰਮੈਨ ਨੇ ਪਲੈਨਿੰਗ ਬੋਰਡ ਦੇ ਸੰਜੀਵ ਸ਼ੋਰੀ ਜੀ, ਬੇਅੰਤ ਬਾਠ ਜੀ, ਸਾਰੇ ਮੈਨੇਜਰ ਸਰਜੀਤ ਜੀ, ਬਾਈ ਰਣਦੀਪ ਖੜਾ ਗਾ, ਜਿੰਨੇ ਹੀ ਸਤਿਕਾਰਯੋਗ ਸ਼ਖਸੀਅਤਾਂ, ਸਰਕਲ ਪ੍ਰਧਾਨ ਨੇ, ਬੜੀ ਵੱਡੀ ਮਾਤਰਾ ਦੇ ਵਿੱਚ ਜਿਹੜੀਆਂ ਚੀਜ਼ਾਂ ਦੀ ਲੋੜ ਆ, ਜਿਵੇਂ ਦੱਸਿਆ ਰਾਹੀ ਸਾਹਿਬ ਨੇ, ਜਿਹੜਾ ਅਚਾਰ ਆ ਪਸ਼ੂਆਂ ਦੇ ਵਾਸਤੇ ਉਹ ਭੇਜਿਆ ਜਾ ਰਿਹਾ, ਪੀਣ ਵਾਲੀਆਂ ਪਾਣੀਆਂ ਦੀਆਂ ਬੋਤਲਾਂ ਤੇ ਬਾਕੀ ਸਮੱਗਰੀ ਜਿਵੇਂ ਪੀਪੀਈ ਕਿਟਾਂ, ਉੱਥੇ ਬਿਮਾਰੀਆਂ ਫੈਲ ਰਹੀਆਂ ਨੇ, ਪਾਣੀ ਦੇ ਵਿੱਚ ਲੋਕਾਂ ਫਿਰ ਰਹੇ ਆ, ਉਹ ਪੀਪੀਈ ਕਿੱਟ ਪਾ ਕੇ ਆਪਦਾ ਸੇਫਟੀ ਨਾਲ ਜਿਹੜੇ ਕੰਮ ਕਰ ਸਕਦੇ ਆ। ਇਸ ਤੋਂ ਅੱਗੇ ਜਦੋਂ ਅਸੀਂ ਕੱਲ੍ਹ ਨੂੰ ਉੱਥੇ ਖੁਦ ਜਾ ਕੇ ਇਹ ਵੰਡ ਕੇ ਆਵਾਂਗੇ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਜੋ ਜੋ ਉੱਥੇ ਲੋਕਾਂ ਨੂੰ ਹੋਰ ਲੋੜ ਹੋਊ, ਜਾ ਕੇ ਇਹ ਵੀ ਦੇਖਾਂਗੇ ਵੀ ਕਿਸ ਚੀਜ਼ ਦੀ ਕਿਸ ਮੌਕੇ ਤੇ ਲੋੜ ਆ, ਉਹ ਦੁਬਾਰੇ ਫੇਰ ਬਹੁਤ ਵੱਡੇ ਰੂਪ 'ਚ। ਇਹ ਤਾਂ ਹਲੇ ਸਾਡੇ ਜਿਹੜੇ ਮੇਨ ਵਰਕਰ ਆ ਸ਼੍ਰੋਮਣੀ ਅਕਾਲੀ ਦਲ ਦੇ, ਇਹਨਾਂ ਨੇ ਆਪਦੀਆਂ ਜੇਬਾਂ ਚੋਂ ਪਾ ਕੇ ਜਾਣੀ ਇਹ ਅੱਜ ਉਪਰਾਲਾ ਕੀਤਾ। ਫਿਰ ਅਸੀਂ ਇਹਨੂੰ ਸਾਰੀ ਪਾਰਟੀ ਦੇ ਪਿੰਡ-ਪਿੰਡ ਜਾ ਕੇ, ਸ਼ਹਿਰ ਦੇ ਵਿੱਚ ਜਾ ਕੇ, ਜਿੰਨੇ ਵੀ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਜਾਂ ਪਿਆਰ ਕਰਨ ਵਾਲੇ ਲੋਕ ਆ, ਉਹਨਾਂ ਨੂੰ ਅਸੀਂ ਨਾਲ ਜਾ ਕੇ ਸੇਵਾ ਕਰਾਂਗੇ।